ਜੀ ਸਰ।
ਸੁਰਿੰਦਰ ਗਾਂਧੀ ਜੀ।
ਹਾਂਜੀ, ਹਾਂਜੀ ਭਾਜੀ।
ਸਾਡੇ AICC ਦੇ ਸੈਕਟਰੀ
ਤੇ ਇਕਬਾਲ ਸਾਹਿਬ। ਮੈਨੂੰ ਵੀ ਹੁਣੇ ਮੈਸੇਜ, ਮੈਂ ਹੁਣੇ ਕਰਦਾ।
ਔਰ ਸੁੰਦਰ ਸ਼ਾਮ ਅਰੋੜਾ ਜੀ, ਜਿਹੜੇ ਇਸ ਇਲੈਕਸ਼ਨ ਦੇ ਇੰਚਾਰਜ ਨੇ, ਔਰ ਬਹੁਤ ਹੀ ਸਤਿਕਾਰਯੋਗ ਰਕੇਸ਼ ਪਾਂਡੇ ਜੀ, ਐਕਸ MLA, ਸਾਡੇ ਭਾਰਤ ਭੂਸ਼ਣ ਆਸ਼ੂ ਜੀ ਔਰ ਚੀਮਾ ਸਾਹਿਬ, ਯੂਥ ਕਾਂਗਰਸ ਦੇ ਪ੍ਰਧਾਨ, ਔਰ ਸਾਡਾ ਵੀਰ ਬਰਿੰਦਰ, ਔਰ ਇਧਰ ਸ਼ਾਮ ਸੁੰਦਰ ਮਲਹੋਤਰਾ ਸਾਹਿਬ। ਅੱਜ ਇਹ ਪ੍ਰੈਸ ਕਾਨਫਰੰਸ ਅਸੀਂ ਕਰਨ ਜਾ ਰਹੇ ਹਾਂ ਕਿ ਜਿਹੜਾ ਮੰਦਭਾਗੀ ਘਟਨਾ ਪਹਿਲਗਾਮ ਦੇ ਵਿੱਚ ਜਿਹੜੇ ਟੂਰਿਸਟ ਵੀਰ ਸੀ, ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਮਾਰਿਆ ਗਿਆ। ਇਹ ਆਤੰਕੀ ਹਮਲਾ ਜਿਹੜਾ, ਇਸ ਦੀ ਅਸੀਂ ਕੜੀ ਨਿੰਦਾ ਕਰਦੇ ਹਾਂ। ਆਲ ਇੰਡੀਆ ਕਾਂਗਰਸ ਕਮੇਟੀ ਨੇ CWC ਦੀ ਇੱਕ ਅਹਿਮ ਬੈਠਕ ਬੁਲਾ ਕੇ ਇਹਦੀ ਕੜੀ ਨਿੰਦਾ ਕੀਤੀ ਆ। ਅਸੀਂ ਉਹਦੀ ਵਿਰੋਧਤਾ ਕਰਦੇ ਹਾਂ। ਔਰ ਗੱਲ ਆ, ਇਸ ਤਰ੍ਹਾਂ ਇਹ ਜਿਹੜਾ ਹਮਲਾ ਹੋਇਆ, ਇਹਦੇ ਵਿੱਚ ਸਿੱਧਾ ਸਿੱਧਾ ਪਾਕਿਸਤਾਨ ਦਾ ਹੱਥ ਆ। ਔਰ ਜਦੋਂ ਜਦੋਂ ਸਾਡੇ ਮੁਲਕ ਨੇ ਕਿਸੇ ਸੂਬੇ 'ਚ ਸ਼ਾਂਤੀ ਲਿਆਉਣ ਦੀ ਕੋਸ਼ਿਸ਼ ਕੀਤੀ, ਤੇ ਉਹਨਾਂ ਨੇ ਸ਼ਾਂਤੀ ਭੰਗ ਕਰਨ ਲਈ ਵੱਖਰੇ ਵੱਖਰੇ ਹਥਿਆਰ ਹਮੇਸ਼ਾ ਵਰਤੇ ਨੇ। ਉਹ ਜੋ ਕੱਲ੍ਹ ਹੋਇਆ, ਸਾਡੀਆਂ ਬੱਚੀਆਂ ਵਿਲਕ ਰਹੀਆਂ ਸੀ ਔਰ ਇੱਕ ਯੰਗ ਲੇਡੀ, ਨਿਊਲੀ ਮੈਰਿਡ, ਉਹਦੇ ਹਸਬੈਂਡ ਨੂੰ, ਸਾਡੇ ਫੌਜੀ ਨੂੰ, ਨੇਵੀ ਚ ਨੇ ਉਹ, ਨਾਲ ਦੇ, ਜਿਨ੍ਹਾਂ ਦੀ ਪਤਨੀ ਦੀ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਮਾਰਿਆ ਗਿਆ। ਔਰ ਇੱਕ ਇਨਸਾਨ ਨੇ, ਲੋਕਲ ਨੇ ਹਿੰਮਤ ਕੀਤੀ ਉਹਨਾਂ ਦੇ ਵੈਪਨ ਖੋਹਣ ਦੀ, ਤੇ ਉਹਦਾ ਵੀ ਕਤਲ ਉੱਥੇ ਕਰ ਦਿੱਤਾ ਗਿਆ। ਇਸ ਦੀ ਜਿੰਨੀ ਨਿੰਦਾ ਕਰੀਏ, ਉਨੀ ਥੋੜ੍ਹੀ ਆ। ਔਰ ਖਾਲੀ ਨਿੰਦਾ ਦੀ ਗੱਲ ਨਹੀਂ, ਹਰ ਨਾਗਰਿਕ ਕਿਸੇ ਵੀ ਪਾਰਟੀ, ਜਾਤ ਪਾਤ ਦੇ ਨਾਲ ਸੰਬੰਧ ਰੱਖਦਾ ਹਿੰਦੁਸਤਾਨੀ, ਉਹ ਇਸ ਦੀ ਕੜੀ ਨਿੰਦਾ ਕਰਦਾ। ਔਰ ਅੱਜ ਹਿੰਦੁਸਤਾਨ ਆਪਣੀ ਸਰਕਾਰ ਦੇ ਨਾਲ, ਹਿੰਦੁਸਤਾਨ ਦੀ ਸਰਕਾਰ ਦੇ ਨਾਲ ਹਰ ਨਾਗਰਿਕ ਇਸ ਇਸ਼ੂ ਦੇ ਉੱਤੇ ਨਾਲ ਹੈ। ਔਰ ਸਿਕਿਉਰਿਟੀ ਫੋਰਸਸ ਜਿਹੜੀਆਂ ਹਮੇਸ਼ਾ ਸਾਡੇ ਲਈ ਸਰਹੱਦ ਤੇ ਔਰ ਮੁਲਕ ਦੇ ਅੰਦਰਲੇ ਹਿੱਸਿਆਂ 'ਚ ਸਾਡਾ ਸੁਰੱਖਿਆ ਕਰਦੀ ਆ, ਉਹਨਾਂ ਦੇ ਨਾਲ ਸਾਨੂੰ ਸਾਰਿਆਂ ਨੂੰ ਸਹਿਯੋਗ ਵੀ ਦੇਣਾ ਚਾਹੀਦਾ, ਦਿੰਦੇ ਵੀ ਆ ਔਰ ਹਮਦਰਦੀ ਵੀ ਆ, ਸਾਡੀ ਲੜਾਈ ਲੜਦੇ ਆ। ਔਰ ਅਗਰ ਜੰਮੂ ਕਸ਼ਮੀਰ ਦੇ ਵਿੱਚ ਇਹ ਹਾਲਾਤ ਆ ਤੇ ਪੰਜਾਬ ਦੀ ਵੀ ਗੱਲ ਕਰਨੀ ਬਣਦੀ ਹੈ। ਪੰਜਾਬ ਦੇ ਲੋਕ ਅਮਨ, ਸ਼ਾਂਤੀ, ਚੈਨ ਚ ਰਹਿਣ ਵਾਲੇ ਲੋਕ ਆ। ਕਾਰੋਬਾਰੀ, ਲੁਧਿਆਣੇ 'ਚ ਬੈਠੇ ਅਸੀਂ, ਸਾਡੇ ਲੋਕ ਕਾਰੋਬਾਰੀ ਆ। ਕਾਰੋਬਾਰ ਬੰਦਾ ਉਦੋਂ ਕਾਰੋਬਾਰੀ ਕਾਰੋਬਾਰ ਵਧਾਉਂਦਾ ਜਦੋਂ ਅਮਨ, ਸ਼ਾਂਤੀ, ਚੈਨ ਹੋਵੇ। ਔਰ ਪਿਛਲੇ ਕੁਝ ਸਮੇਂ ਤੋਂ ਕ੍ਰਾਸ ਬਾਰਡਰ, ਚਾਹੇ ਆਪਾਂ ਡਰੋਨਸ ਦੀ ਗੱਲ ਕਰ ਲਈਏ, ਉਹਨਾਂ 'ਚ ਆਉਂਦੇ ਹਥਿਆਰਾਂ ਦੀ ਗੱਲ ਕਰ ਲਈਏ, ਡਰੱਗ ਦੀ ਗੱਲ ਕਰ ਲਈਏ, ਤੇ ਜਗ੍ਹਾ ਜਗ੍ਹਾ ਪੁਲਿਸ ਦੇ ਉੱਤੇ ਬੰਬ ਵਿਸਫੋਟ, ਚਾਹੇ ਉਹ ਗ੍ਰਨੇਡ ਹੋਵੇ ਜਾਂ ਕੋਈ ਹੋਰ ਚੀਜ਼ ਹੋਵੇ, ਇਹਦੀ ਸਾਨੂੰ ਕੜੀ ਨਿੰਦਾ ਕਰਨੀ ਚਾਹੀਦੀ ਆ, ਕਰਦੇ ਵੀ ਆ। ਔਰ ਇਸ ਨੂੰ ਠੱਲ੍ਹ ਪਾਉਣ ਲਈ ਮੈਂ ਸਮਝਦਾ ਕਿ ਹਰ ਨਾਗਰਿਕ, ਹਰ ਪੰਜਾਬੀ ਔਰ ਹਰ ਪਾਰਟੀ ਆਪਣੇ ਆਪਣੇ ਹਿਸਾਬ ਨਾਲ ਹੋਊਗੀ। ਔਰ ਜਿੱਥੇ ਤਾਈਂ ਅਸੀਂ ਇਸ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣੇ ਦੇ ਵਿੱਚੋਂ ਸਾਰੇ ਪੰਜਾਬ ਦੀ ਕਰੀਏ ਤਾਂ 24-25 ਹਜ਼ਾਰ ਜਵਾਬ ਕੁਛ ਹੋਰ ਹੈ। ਅੱਜ ਗੱਲ ਆ, ਅੱਜ ਕਿੰਤੂ ਪਰੰਤੂ ਕਰਨਾ ਕਿਸੇ ਦਾ ਹੱਕ ਨਹੀਂ। ਔਰ ਸਾਨੂੰ ਅੱਜ ਸਿਕਿਉਰਿਟੀ ਫੋਰਸਸ ਦੇ ਮੋਰਾਲ ਨੂੰ ਔਰ ਸਰਕਾਰ ਜਿਹਦੀ ਵੀ ਆ, ਉਹਦੇ ਨਾਲ ਖੜੇ ਹੋ ਕੇ ਆਪਣੇ ਮੁਲਕ ਦੀ ਗੱਲ ਕਰਨੀ
ਸਰ, ਮਿਸਟਰ ਰਾਬਰਟ ਵਾਡਰਾ ਤਾਂ ਕਹਿ ਰਹੇ
ਜਿਹੜੀ ਅੱਜ CWC ਦੀ ਮੀਟਿੰਗ ਹੋਈ ਆ, ਉਹਨੂੰ ਪੜ੍ਹਿਆ, ਉਹ ਸਾਡੇ ਕੋਲ ਆਇਆ, ਮੈਨੂੰ ਉਹਦੇ 'ਚ ਕੋਈ ਇੱਦਾਂ ਦੀ ਗੱਲ ਨਹੀਂ। ਉਹ ਗੱਲ ਹੈ ਇਸ ਵਕਤ
ਨਹੀਂ, ਮਿਸਟਰ ਰਾਬਰਟ ਵਾਡਰਾ
ਆਪਾਂ ਦੇਖੋ ਇਹਨੂੰ ਨੈਸ਼ਨਲ ਲੈਵਲ ਤੇ, ਨੈਸ਼ਨਲਿਸਟ ਵਾਲੀ ਗੱਲ ਉਹਦੇ ਕਰ ਰਹੇ ਹਾਂ।
ਸਾਰਿਆਂ ਨੂੰ ਕਰਨੀ ਚਾਹੀਦੀ ਨਾ।
ਹੋਰ ਕਿਸੇ ਦਾ ਕੋਈ ਸਵਾਲ? ਤੁਸੀਂ ਜ਼ਰੂਰ ਐਡਰੈਸ ਕਰੋ, ਤੁਸੀਂ ਆਪਣੇ ਆਪ ਜਿਹੜਾ ਤੁਹਾਡੇ
ਰਾਣਾ ਜੀ, ਸ਼ਾਮ ਸੁੰਦਰ ਜੀ, ਆਸ਼ੂ ਜੀ, ਸਾਰੇ ਸਾਥੀ ਸਾਹਿਬਾਨ, ਸਾਰੇ ਕਾਂਗਰਸ ਦੇ ਵਰਕਰ ਸਾਥੀ ਸਾਹਿਬਾਨ, ਯੂਥ ਕਾਂਗਰਸ ਦੇ ਸਾਡੇ ਸਾਰੇ ਸਾਥੀ, ਬੜਾ ਪ੍ਰੈਸ ਵਾਲਿਆਂ ਦਾ ਬੜਾ ਧੰਨਵਾਦ ਹੈ ਕਿ ਤੁਸੀਂ ਆਪਣਾ ਟਾਈਮ ਸਾਰਿਆਂ ਨੂੰ ਦਿੱਤਾ।
ਜਿਸ ਤਰ੍ਹਾਂ ਕਿ ਰਾਣਾ ਜੀ ਨੇ ਕਿਹਾ ਹੈ, ਸਾਡਾ ਮੇਨ ਮੁੱਦਾ ਅੱਜ ਦਾ ਔਰ ਦੂਸਰੇ ਸਾਰੇ ਲੋਕਾਂ ਨੇ ਅੱਜ ਵੀ ਆਲ ਪਾਰਟੀ ਮੀਟਿੰਗ ਦੇ ਵਿੱਚ ਵੀ ਇਸੇ ਚੀਜ਼ ਨੂੰ ਸਾਰਿਆਂ ਤੋਂ ਮੁੱਖ ਰੱਖ ਕੇ ਸਾਰਿਆਂ ਦੇ ਨਾਲ ਇੱਕ ਇਤਫਾਕ ਕੀਤਾ। ਸਰਕਾਰ ਦੇ ਵਿੱਚ ਠੀਕ ਹੈ, ਕਿਸੇ ਤਰ੍ਹਾਂ ਦੀਆਂ ਕਈ ਕੁਤਾਹੀਆਂ, ਗਲਤੀਆਂ ਵੀ ਹੋ ਸਕਦੀਆਂ ਨੇ, ਪਰ ਅੱਜ ਉਸ ਚੀਜ਼ ਦਾ ਸਮਾਂ ਨਹੀਂ ਹੈ। ਅੱਜ ਸਾਡਾ ਮੇਨ ਮੁੱਦਾ ਹੈਗਾ ਉਹਨਾਂ ਤਾਕਤਾਂ ਨੂੰ ਰੋਕਣ ਦਾ, ਉਹਨਾਂ ਚੀਜ਼ਾਂ ਨੂੰ ਇੱਥੋਂ ਦੂਰ ਕਰਨ ਦਾ ਜਿਹੜੇ ਲੋਕਾਂ ਨੂੰ ਵਰਗਲਾ ਕੇ ਇਸ ਤਰ੍ਹਾਂ ਦੀ ਦੇਸ਼ ਦੇ ਅੰਦਰ ਹਾਲਾਤ ਪੈਦਾ ਕਰਨੇ ਚਾਹੁੰਦੇ ਆ। ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਮੈਂ ਚਾਹਾਂਗਾ ਕਿ ਸਾਡੇ ਅਗਲਾ ਜੋ ਪ੍ਰੋਗਰਾਮ ਹੈ, ਰਾਣਾ ਜੀ ਦੱਸਣਗੇ।
ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਇਲੈਕਸ਼ਨ ਕੋਈ ਕੱਲ੍ਹ ਨੂੰ ਖਤਮ ਨਹੀਂ ਹੋ ਜਾਣਾ, ਹਾਲੇ ਤਾਂ ਸ਼ੁਰੂ ਵੀ ਨਹੀਂ ਹੋਇਆ। ਪਰ ਆਪਾਂ ਰੋਜ਼ ਇਹੀ ਗੱਲਾਂ ਕਰਨੀਆਂ, ਪਰ ਅੱਜ ਦੇਸ਼ ਦੀ ਏਕਤਾ, ਅਖੰਡਤਾ ਔਰ ਜੋ ਕੁਛ ਪਹਿਲਗਾਮ ਦੇ ਵਿੱਚ ਹੋਇਆ, ਅੱਤਵਾਦੀ ਹਮਲਾ, ਪਾਕਿਸਤਾਨ ਦੀ ਨਿੰਦਾ ਕਰਦੇ ਹਾਂ। ਔਰ ਇਹ ਕਹਿਣਾ ਚਾਹੁੰਦਾ ਕਿ ਵੀ ਹਿੰਦੁਸਤਾਨ ਨੇ ਮੂੰਹ ਤੋੜ ਜਵਾਬ ਹਮੇਸ਼ਾ ਦਿੱਤਾ ਔਰ ਹਿੰਦੁਸਤਾਨ ਮੂੰਹ ਤੋੜ ਜਵਾਬ ਦੇਗਾ ਉਹਨਾਂ ਦਾ। ਔਰ ਜਿੱਥੇ ਤੱਕ ਪੰਜਾਬ ਦਾ ਸਵਾਲ ਆ, ਪੰਜਾਬੀਆਂ ਦਾ ਸਵਾਲ ਆ, ਇਹ ਇਕੱਠੇ ਹੋ ਕੇ ਅੱਤਵਾਦ ਦੀ ਲੜਾਈ ਇਹਨਾਂ ਨੇ ਲੜੀ ਆ ਔਰ ਅੱਤਵਾਦ ਦੀ ਲੜਾਈ ਜਿੱਤੀ ਆ। ਪੰਜਾਬ ਦੁਬਾਰਾ ਦੀ ਲੀਹਾਂ ਤੇ ਪਿਆ, ਖੁਸ਼ਹਾਲ ਹੋਇਆ। ਲੋਕ ਕੁਛ ਚਲੇ ਗਏ ਸੀ ਪੰਜਾਬ ਛੱਡ ਕੇ, ਲੇਕਿਨ ਇੱਥੇ ਜਿਹੜੇ ਬੰਦੇ ਨੇ ਉਹਨਾਂ ਨੇ ਗਰੋ ਵੀ ਕੀਤਾ, ਕਾਰੋਬਾਰ ਵੀ ਵਧਾਇਆ, ਵਪਾਰ ਵੀ ਵਧਾਇਆ। ਇਸੇ ਤਰ੍ਹਾਂ ਕਾਂਗਰਸ ਪਾਰਟੀ ਤਕੜੀ ਹੋ ਕੇ ਇਸ ਲੜਾਈ ਨੂੰ ਲੜੇਗੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।